ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਦੀ ਪੰਜਾਬੀ ਦੀ ਨਵੀਂ ਪੁਸਤਕ ਦੇ ਵਿੱਚੋਂ ਪੈਰਾ ਨੰਬਰ 7 ਦੇ ਉੱਤੇ ਦੂਜੇ ਸੈੱਟ ਦੇ ਤੀਜੇ ਪੈਰੇ ਤੇ ਮੁੱਖ ਰੂਪ ਵਿੱਚ ਪਹੁੰਚੇ ਹਾਂ ਬੇਟਾ। ਤਾਂ ਧਿਆਨ ਨਾਲ ਪੈਰਾ ਪੜਾਂਗੇ, ਉਹਦੇ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ। ਕਹਿੰਦਾ, ਦੁਨੀਆ ਦੇ ਸੱਤ ਅਜੂਬਿਆਂ ਵਿੱਚ, ਅਜੂਬੇ ਬੇਟਾ ਵਿਲੱਖਣ ਚੀਜ਼ਾਂ ਆ ਦੁਨੀਆ 'ਚ ਸੱਤ ਮੰਨੀਆਂ ਗਈਆਂ ਮੁੱਖ ਰੂਪ ਵਿੱਚ। ਉਹਨਾਂ ਦੇ ਵਿੱਚੋਂ ਬੇਟਾ ਕਹਿੰਦਾ ਮਿਸਰ ਦੇ ਪਿਰਾਮਿਡ ਪਹਿਲੇ ਨੰਬਰ ਤੇ ਆਉਂਦੇ ਹਨ। ਠੀਕ ਹੈ ਬੇਟਾ, ਤਾਂ ਇਹ ਬੇਟਾ ਮਿਸਰ ਅਫਰੀਕਾ ਮਹਾਦੀਪ ਦੇ ਵਿੱਚ ਹੈਗਾ ਆ। ਪਿਰਾਮਿਡ ਮਨੁੱਖ ਦੁਆਰਾ ਬਣਾਏ ਪਹਾੜਾਂ ਵਾਂਗ ਹਨ। ਇਹ ਲਗਭਗ 5000 ਸਾਲ ਪਹਿਲਾਂ ਬਣਾਏ ਗਏ ਸਨ। ਮਿਸਰ ਦੇ ਬੇਟਾ ਪਹਾੜੀ ਦੇ ਵਰਗੇ ਬਣਾਏ ਹੋਏ ਆ, ਠੀਕ ਹੈ, ਅਜੂਬਾ ਹੈਗਾ ਇਹ। ਤਾਂ ਇਹ ਬੇਟਾ ਆਪਾਂ ਪੜ੍ਹਦੇ ਹਾਂ ਅੱਗੇ। ਕਹਿੰਦਾ ਮਿਸਰ ਦੇ ਰਾਜਿਆਂ ਵੱਲੋਂ ਇੱਟਾਂ ਅਤੇ ਪੱਥਰਾਂ ਦੀ ਵਰਤੋਂ ਕਰਕੇ ਪਹਾੜ ਵਰਗੇ ਆਕਾਰਾਂ ਦਾ ਨਿਰਮਾਣ ਸ਼ਾਹੀ ਮੁਰਦਿਆਂ ਨੂੰ ਰੱਖਣ ਲਈ ਕਰਵਾਇਆ ਸੀ। ਤਾਂ ਬੇਟਾ ਜਿਹੜੇ ਸ਼ਾਹੀ ਲੋਕ ਮਰਦੇ ਸੀ, ਉਹਨਾਂ ਦੀਆਂ ਡੈੱਡ ਬੋਡੀਆਂ ਰੱਖਣ ਦੇ ਲਈ ਬਣਵਾਏ ਸੀ ਇਹ ਪਿਰਾਮਿਡ। ਇਹ ਦੁਨੀਆ ਦੇ ਸਭ ਤੋਂ ਪੁਰਾਣੇ ਮਕਬਰੇ ਜਾਂ ਸਮਾਧੀਆਂ ਹਨ। ਠੀਕ ਹੈ, ਜਿੱਥੇ ਮਕਬਰੇ ਜਾਂ ਮੋਏ ਹੋਏ ਬੰਦਿਆਂ ਨੂੰ ਦੱਬਿਆ ਜਾਂਦਾ ਜਾਂ ਰੱਖਿਆ ਜਾਂਦਾ ਹੈ। ਹੁਣ ਤੱਕ ਲਗਭਗ 80 ਪਿਰਾਮਿਡ ਲੱਭੇ ਜਾ ਚੁੱਕੇ ਹਨ। ਹਜ਼ਾਰਾਂ ਸਾਲ ਪਹਿਲਾਂ ਜਦੋਂ ਯੂਨਾਨ ਦੇ ਲੋਕਾਂ ਨੇ ਪਿਰਾਮਿਡਾਂ ਨੂੰ ਦੇਖਿਆ, ਤਾਂ ਉਹਨਾਂ ਵੱਲੋਂ ਇਸ ਨੂੰ ਦੁਨੀਆ ਦੇ ਅਜੂਬਿਆਂ ਵਿੱਚ ਪਹਿਲਾ ਦਰਜਾ ਦਿੱਤਾ ਗਿਆ। ਹਜ਼ਾਰਾਂ ਸਾਲ ਪਹਿਲਾਂ ਬੇਟਾ ਇਹ ਲੱਭ ਲਏ ਸੀਗੇ, ਠੀਕ ਹੈ। ਦੁਨੀਆ ਦੇ ਮਹਾਨ ਅਜੂਬਿਆਂ ਵਿੱਚ ਅੱਜ ਵੀ ਇਹਨਾਂ ਦਾ ਸਥਾਨ ਪਹਿਲਾ ਬਣਿਆ ਹੋਇਆ ਹੈ। ਠੀਕ ਹੈ ਬੇਟਾ, ਤਾਂ ਅੱਗੇ ਬੇਟਾ ਇਹਦੇ ਪ੍ਰਸ਼ਨ ਪੈਰੇ ਦੇ ਵਿੱਚੋਂ, ਦੁਨੀਆ ਦੇ ਸੱਤ ਅਜੂਬਿਆਂ ਵਿੱਚੋਂ ਸਭ ਤੋਂ ਪਹਿਲਾ ਕਿ ਨਾਮ ਕਿਸ ਦਾ ਆ? ਤਾਜ ਮਹਿਲ, ਪਿਰਾਮਿਡ, ਚੀਨ ਦੀ ਕੰਧ, ਪੇਡਰਾ। ਤਾਂ ਬੇਟਾ ਮੁੱਖ ਰੂਪ ਵਿੱਚ ਆ ਤਾਜ ਮਹਿਲ ਵੀ ਜਿਹੜਾ ਹੈਗਾ ਅਜੂਬਿਆਂ ਚ ਆਉਂਦਾ, ਚੀਨ ਦੀ ਦੀਵਾਰ ਵੀ ਅਜੂਬਿਆਂ ਚ ਆਉਂਦੀ, ਪਰ ਪਿਰਾਮਿਡ ਆ ਜਿਹੜਾ ਉਹ ਪਹਿਲਾ ਨਾਮ ਆਉਂਦਾ ਪਿਰਾਮਿਡਾਂ ਦਾ। ਕਿੱਥੋਂ ਦੇ? ਮਿਸਰ ਦੇ ਪਿਰਾਮਿਡਾਂ ਦਾ। ਅੱਗੇ, ਪਿਰਾਮਿਡ ਕਿਉਂ ਬਣਵਾਇਆ ਗਿਆ ਸੀ? ਤਾਂ ਸ਼ਾਹੀ ਲਾਸ਼ਾਂ ਨੂੰ ਰੱਖਣ ਲਈ, ਰਹਿਣ ਲਈ, ਖਾਣਾ ਖਾਣ ਲਈ, ਪੂਜਾ ਕਰਨ ਲਈ। ਤਾਂ ਬੇਟਾ ਸ਼ਾਹੀ ਲਾਸ਼ਾਂ ਨੂੰ ਰੱਖਣ ਦੇ ਲਈ ਆਪਾਂ ਪੈਰੇ 'ਚ ਪੜ੍ਹਿਆ ਆ। ਅੱਗੇ ਕਹਿੰਦਾ ਦੁਨੀਆ ਵਿੱਚ ਹੁਣ ਤੱਕ ਕਿੰਨੇ ਪਿਰਾਮਿਡ ਲੱਭੇ ਗਏ ਹਨ? ਤਾਂ ਬੇਟਾ ਆਪਾਂ ਪੈਰੇ 'ਚ ਪੜ੍ਹਿਆ ਸੀ, ਹੁਣ ਤੱਕ 80 ਪਿਰਾਮਿਡ ਆ ਜਿਹੜੇ ਉਹ ਲੱਭੇ ਗਏ ਆ। ਅੱਗੇ ਕਹਿੰਦਾ ਪਿਆ ਮਿਸਰ ਦੇ ਰਾਜਿਆਂ ਨੇ ਪਿਰਾਮਿਡ ਕਿਸ ਚੀਜ਼ ਨਾਲ ਬਣਾਏ ਸਨ? ਚੂਨਾ ਅਤੇ ਰੇਤ। ਅੱਗੇ ਕਹਿੰਦਾ ਪਿਆ ਇੱਟ ਅਤੇ ਪੱਥਰ। ਤਾਂ ਬੇਟਾ ਆਪਾਂ ਪੈਰੇ 'ਚ ਪੜ੍ਹਿਆ, ਇੱਟਾਂ ਅਤੇ ਪੱਥਰਾਂ ਦੇ ਨਾਲ ਉਹ ਬਣਵਾਏ ਗਏ ਸੀ।
ਠੀਕ ਹੈ ਬੇਟਾ, ਅੱਗੇ ਪਹਾੜ ਸ਼ਬਦ ਦਾ ਸਮਾਨ ਅਰਥੀ ਕੀ ਹੈ? ਤਾਂ ਸਰੋਜ, ਅੰਬੁਜ, ਨਿਸ਼ਾ, ਗਿਰੀ। ਇਹ ਬੇਟਾ ਹਿੰਦੀ ਦੇ ਵਿੱਚੋਂ ਕਈ ਵਾਰੀ ਪੈਰੇ ਲਏ ਜਾਂਦੇ ਆ, ਤਾਂ ਉੱਥੇ ਫਿਰ ਇਦਾਂ ਹੀ ਸ਼ਬਦ ਲਿਖੇ ਹੁੰਦੇ ਆ। ਗਿਰੀ ਸ਼ਬਦ ਆ ਜਿਹੜਾ ਪਹਾੜ ਦਾ ਸਮਾਨ ਅਰਥੀ ਸ਼ਬਦ ਹੈਗਾ, ਪਰਿਆਇਵਾਚੀ ਸ਼ਬਦ ਹੈਗਾ ਆ। ਠੀਕ ਹੈ ਬੇਟਾ, ਇਹਦੇ ਨਾਲ ਹੀ ਬੇਟਾ ਇਹਦਾ ਜਿਹੜਾ ਹੈਗਾ ਸੀ ਇਹ ਪੰਜਵਾਂ ਪ੍ਰਸ਼ਨ ਵੀ ਕੰਪਲੀਟ ਹੋ ਗਿਆ ਤੇ ਦੂਜੇ ਸੈੱਟ ਦਾ ਆਖਰੀ ਪੈਰਾ ਜਿਹੜਾ ਚੌਥਾ ਪੈਰਾ, ਉਹ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।